ਬਹੁਤ ਸੋਹਣਾ ਮਾਲਕ ਨੇ ਘਰ ਦਿੱਤਾ ਸੀਗਾ, ਪਰ ਹੁਣ ਲੈ ਚੱਲਿਆ, ਹੁਣ ਲੈ ਚੱਲਿਆ ਮਾਲਕ, ਪਤਾ ਨਹੀਂ ਕੀ ਚਾਹੁੰਦੇ ਆ। ਕੋਈ ਸਾਡੀ ਸਾਰ ਨਹੀਂ ਆ ਕੇ ਲੈ ਰਿਹਾ ਇੱਥੇ, ਕੁਛ ਨਹੀਂ ਸਾਨੂੰ ਕੋਈ ਆ ਕੇ ਕਹਿੰਦਾ ਵੀ ਤੁਹਾਡੇ ਕੋ ਘਰਾਂ ਨੂੰ ਅਸੀਂ ਤਾਂ ਤੋਂ ਬਚਾਵਾਂਗੇ ਜਾਂ ਨਾ ਬਚਾਵਾਂਗੇ। ਅਸੀਂ ਤਾਂ ਆਪ ਦਾ ਹੀ ਰੋ ਰੋ ਕੇ ਬੁਰਾ ਹਾਲ ਕਰ ਰਹੇ ਸੀ।
ਲਗਾਤਾਰ ਸਤਲੁਜ ਦਰਿਆ ਦੀ ਜਿਹੜੀ ਢਹਿ ਲੱਗ ਰਹੀ ਆ, ਇਸ ਟਾਈਮ ਪੰਜਾਬ ਦੇ ਵਿੱਚ ਇੰਜ ਲੱਗ ਰਿਹਾ ਸੀ ਜਿਵੇਂ ਕਿ ਬਿਆਸ ਦਰਿਆ ਵੀ ਹੜ੍ਹ ਖਤਰੇ ਤੋਂ ਟਲ ਗਿਆ, ਪਰ ਸਤਲੁਜ ਵੀ ਟਲ ਗਿਆ। ਪਰ ਵੱਡੀ ਖਬਰ ਇਹ ਆ ਕਿ ਇੱਕ ਕਿਲੋਮੀਟਰ ਤੋਂ ਦਰਿਆ ਵਹਿੰਦਾ ਵਹਿੰਦਾ ਇਸ ਘਰਾਂ ਤੱਕ ਪਹੁੰਚਿਆ। ਆਪਾਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਜਿਸ ਪਰਿਵਾਰ ਦੇ ਘਰ ਨੂੰ ਇਸ ਟਾਈਮ ਸਤਲੁਜ ਦਰਿਆ ਢਹਿ ਢਾਹ ਲਾ ਰਿਹਾ। ਕੀ ਲੱਗਦਾ ਜੀ, ਘਰ ਤੱਕ ਪਹੁੰਚ ਗਿਆ ਦਰਿਆ? ਕਿੰਨੇ ਕੁ ਦੂਰ ਸੀਗਾ ਜੀ?
ਹਾਂਜੀ ਹਾਂਜੀ ਭਾਜੀ, ਇਹ ਤੋਂ ਹੈਗਾ ਸੀ ਕਿਲੋਮੀਟਰ ਤੋਂ ਜ਼ਿਆਦਾ, ਦੋ ਕਿਲੋਮੀਟਰ ਤੋਂ ਹੈਗਾ ਸੀ ਜ਼ਿਆਦਾ, ਦਰਿਆ ਦੂਰ ਸੀਗਾ। ਤਾਂ ਲਾਉਂਦਾ ਲਾਉਂਦਾ ਸਾਡੇ ਘਰ ਤੱਕ ਪਹੁੰਚ ਗਿਆ। ਘਰ ਦੇ ਅੰਦਰ ਸਭ ਪਾਣੀ ਵੜ ਗਿਆ ਸੀਗਾ ਬਾਬਾ, ਪੀਲੀ ਪੀਲੀ ਗਿੱਟੇ ਗਿੱਟੇ ਪਾਣੀ ਵੜ ਗਿਆ। ਇੱਕ ਵਾਰੀ ਨਿਕਲ ਗਿਆ, ਘਰਾਂ ਨੂੰ ਤੇੜਾ ਤੁੜਾ ਆ ਗਈਆਂ। ਬਹੁਤ ਹੀ ਸਾਡੇ ਹਾਲਾਤ ਮਾੜੇ ਨੇ ਹੁਣ, ਤਾਂ ਬਹੁਤ ਹੀ ਲੱਗੀ ਆ।
ਹੂੰ ਹੂੰ
ਬੱਚੇ ਸਾਡੇ ਛੋਟੇ ਛੋਟੇ, ਅਸੀਂ ਕਿੱਧਰ ਲੈ ਕੇ ਜਾਈਏ?
ਹੂੰ
ਹੂੰ ਨਾ ਕੋਈ ਸਰਕਾਰ ਸਾਡੀ ਆ ਕੇ ਸਾਰ ਪੁੱਛੀ, ਨਾ ਕਿਸੇ ਆ ਕੇ ਸੀਐਮ ਨੇ ਪੁੱਛੀ, ਕਿਸੇ ਨੇ ਨਹੀਂ। ਵੋਟਾਂ ਲੈਣ ਲਈ ਸਾਰੇ ਪਹੁੰਚ ਪੈਂਦੇ ਇੱਥੇ ਤੇ ਸਾਡੇ ਅੱਗੇ ਪਿੱਛੇ ਕੋਈ ਨਹੀਂ ਆ ਕੇ ਪੁੱਛਦਾ ਤੇ ਅਸੀਂ ਜਾਈਏ ਤੇ ਜਾਈਏ ਕਿੱਧਰ? ਕਹਿੰਦੇ ਜਾ ਕੇ ਰਹਿ ਲਓ ਸਕੂਲਾਂ ਵਿੱਚ। ਅਸੀਂ ਬੱਚੇ ਜਵਾਨ ਲੈ ਕੇ ਕਿੱਧਰ ਜਾਈਏ?
ਨਹੀਂ, ਪ੍ਰਸ਼ਾਸਨ ਤੱਕ ਪਹੁੰਚਿਆ?
ਹਾਂ,
ਤਹਿਸੀਲਦਾਰ ਇੱਥੇ ਖੜਾ ਸੀਗਾ, ਮੁਲਾਜ਼ਮ ਖੜੇ ਸੀਗੇ।
ਇੱਥੇ ਮੁਲਾਜ਼ਮ ਤਾਂ ਖੜੇ ਸੀ, ਪਰ ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਕੀ ਕਿਹਾ ਕੀ ਨਹੀਂ ਕਿਹਾ। ਸੀ ਤਾਂ ਆਪਦੇ ਕੰਮਾਂ ਕਾਰਾਂ 'ਚ ਉਲਝੇ ਫਿਰਦੇ, ਸਾਨੂੰ ਕੋਈ ਸਮਝ ਨਹੀਂ ਆਉਂਦੀ। ਸਾਡੇ ਘਰ ਨੂੰ ਢਾਹ ਲੱਗ ਚੁੱਕੀ ਆ।
ਇਹ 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 ਘਰ ਜਿਹੜਾ ਇਹ ਲਾ ਰਹੇ ਆ, ਇਹ ਪਿੰਡ ਦੇ ਲੋਕ ਲਾ ਰਹੇ ਜਾਂ ਪ੍ਰਸ਼ਾਸਨ ਵੱਲੋਂ ਬੰਦੇ ਲਾਏ?
ਨਹੀਂ ਨਹੀਂ, ਇਹ ਪਿੰਡ ਵਾਲੇ, ਇਹ ਜਿਹੜੇ ਵੀ ਕੋਈ ਆਏ ਆ ਪ੍ਰਸ਼ਾਸਨ ਵੱਲੋਂ ਉਹ ਲਾ ਰਹੇ ਆ, ਕੋਈ ਪਿੰਡ ਵੱਲੋਂ, ਕੋਈ ਕੋਈ ਬੰਨ ਵੱਲੋਂ ਆਏ ਹੋਏ ਆ ਉਹ ਲਾ ਰਹੇ ਆ।
ਕੁਛ ਬੰਨ ਵੱਲੋਂ ਆਏ ਹੋਏ ਆ।
ਸਾਰੇ ਭੈਣ ਭਰਾ ਇਕੱਠੇ ਹੋ ਕੇ ਲਾ ਰਹੇ ਆ ਬੋਰੇ ਆਪਦੇ ਤੇ ਅਸੀਂ ਆਦਾ।
ਤੁਸੀਂ ਦੇਖ ਸਕਦੇ ਹੋ ਕਿੰਨੇ ਦੁੱਖ ਦੇ ਵਿੱਚ ਨੇ ਪਰਿਵਾਰ ਕਿ ਉਹਨਾਂ ਦਾ ਘਰ ਜੋ ਆ ਇੰਨਾ ਵਧੀਆ ਘਰ ਬਣਿਆ ਹੋਇਆ ਜਿਸ ਨੂੰ ਢਾਹ ਲੱਗ ਰਹੀ ਆ ਲਗਾਤਾਰ। ਕਿੰਨੇ ਕੁ ਇੱਥੇ ਕਹਿੰਦੇ ਪਪੂਲਰ ਪਪੂਲਰ ਸੀ ਆਸੇ-ਪਾਸੇ ਇਸ ਟਾਈਮ
ਹਾਂਜੀ ਹਾਂਜੀ ਭਾਜੀ, ਪਪੂਲਰ ਬਹੁਤ ਜ਼ਿਆਦੇ ਹੈਗੇ ਸੀ ਇੱਥੇ, ਉਹ ਵੀ ਢਾਹ ਢੇਰੀ ਹੋ ਗਏ ਸਭ।
ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਆਪ ਹੀ ਕਿੰਨਾ ਸਾਫ਼, ਸਾਰਾ ਥਾਂ ਸਾਫ਼ ਹੀ ਹੋ ਗਿਆ ਇੱਥੇ।
ਇੱਥੇ ਪਪੂਲਰ ਸੀ ਸਰ।
ਇੱਥੇ ਬਹੁਤ ਜ਼ਿਆਦਾ ਪਪੂਲਰ ਸੀਗੇ। ਦਰਿਆ ਕਾਫੀ ਜ਼ਿਆਦਾ ਇੱਥੋਂ ਦੂਰ ਵਗਦਾ ਸੀ, ਕਦੀ ਸੋਚਿਆ ਵੀ ਨਹੀਂ ਸੀ ਵੀ ਇੱਥੇ ਪਾਣੀ ਆ ਗਿਆ।
ਇੱਧਰ ਹਾਲਾਤ ਦੇਖ ਸਕਦੇ ਹੋ ਤੁਸੀਂ ਕਿ ਕਿੰਨੇ ਕਿੰਨੇ ਦੁੱਖ ਦੇ ਵਿੱਚ ਪਰਿਵਾਰ ਇਸ ਟਾਈਮ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿੰਨੇ ਦੁੱਖ ਦੇ ਵਿੱਚ ਹਾਲਾਤ ਦੇ ਦੁੱਖ ਵਾ ਕਿ ਹਾਂ ਵੀ ਘਰ ਦਰਿਆ ਤੱਕ ਪਹੁੰਚ ਗਿਆ, ਕਿ ਇਹਨਾਂ ਦੀ ਬਾਂਹ ਕੀ ਪ੍ਰਸ਼ਾਸਨ ਜਾਂ ਸਰਕਾਰਾਂ ਫੜਨਗੀਆਂ, ਕੀ ਇੱਥੇ ਪੱਥਰ ਲਾ ਕੇ ਇਹਨਾਂ ਦਾ ਘਰ ਬਚਾ ਸਕਦੇ ਜਾਂ ਨਹੀਂ ਬਚਾ ਸਕਦੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੀ ਕਹਿਣਾ ਹੋਰ ਜੀ?
ਹਾਂਜੀ ਭਾਜੀ, ਸਾਡੇ ਘਰ ਬਚਾਏ।
ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਘਰ ਬਚਾਏ ਜਾਣ।
ਹਾਂਜੀ,
ਹਾਂਜੀ, ਸਾਡੇ ਘਰ ਬਚਾਏ ਜਾਣ, ਸਾਨੂੰ ਕੋਈ ਨਾ ਕੋਈ ਮਦਦ ਹੋ ਜਾਵੇ ਸਾਡੀ, ਕੋਈ ਨਾ ਕੋਈ ਸਾਡੇ ਘਰਾਂ ਨੂੰ ਕੋਈ ਪੱਥਰ ਲੱਗ ਜਾਣ, ਕੋਈ ਨੋਚਾ ਲੱਗ ਜਾਵਣ ਆ ਕੇ, ਕੁਛ ਨਾ ਕੋਈ ਸਾਡੇ ਸਾਰ ਸਾਡੀ ਲਈ ਜਾਵੇ ਆ ਕੇ, ਕੋਈ ਪੱਥਰ ਲਾਇਆ ਜਾਵੇ, ਕੋਈ ਸਾਡਾ ਘਰ ਬਚਾਇਆ ਜਾਵੇ।
ਇੱਥੇ ਨੋਚਾਂ ਲਾਈਆਂ ਜਾਣ, ਪੱਥਰ ਲਾਇਆ ਜਾਵੇ, ਸਾਡੇ ਘਰ ਬਚਾਏ ਜਾਣ। ਕਿ ਸਾਡੇ ਬੱਚੇ ਜਵਾਨ ਨੇ, ਅਸੀਂ ਕਿੱਥੇ ਲੈ ਕੇ ਜਾਵਾਂਗੇ ਬੱਚਿਆਂ ਨੂੰ?
ਸਾਡੇ ਸਾਡੇ ਚਾਰ ਘਰ ਨੇ, ਕੋਈ ਸਾਡੀ ਸਾਰ ਨਹੀਂ ਆ ਕੇ ਲੈ ਰਿਹਾ ਇੱਥੇ, ਕੁਛ ਨਹੀਂ ਸਾਨੂੰ ਕੋਈ ਆ ਕੇ ਕਹਿੰਦਾ ਵੀ ਤੁਹਾਡੇ ਕੋ ਘਰਾਂ ਨੂੰ ਅਸੀਂ ਤਾਂ ਤੂੰ ਬਚਾਵਾਂਗੇ ਜਾਂ ਨਾ ਬਚਾਵਾਂਗੇ। ਅਸੀਂ ਤਾਂ ਆਪ ਦਾ ਹੀ ਰੋ ਰੋ ਕੇ ਬੁਰਾ ਹਾਲ ਕਰ ਰਹੇ ਸੀ।
ਕੀ ਕਹਿਣਾ ਤੁਹਾਡਾ ਜੀ?
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਘਰ ਬਚਾਏ ਜਾਣ ਬਸ। ਅਸੀਂ ਇੱਥੋਂ ਘਰ ਤੋਂ ਬੇਦਖਲ ਹੋ ਜਾਵਾਂਗੇ, ਸਾਡੇ ਬੱਚੇ ਰੁੱਲ ਜਾਣੇ ਆ, ਅਸੀਂ ਸਾਡਾ ਕੁਛ ਵੀ ਨਹੀਂ ਰਹਿ ਜਾਣਾ ਇੱਥੇ।
ਸਾਡਾ ਕੁਛ ਨਹੀਂ ਇੱਥੇ ਰਹਿ ਜਾਣਾ ਵੇ, ਕੁਛ ਵੀ।
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡੇ ਕੋਈ ਵੀ ਇੱਥੇ ਆ ਕੇ ਸਾਡੀ ਮਦਦ ਕਰਨ, ਸਾਡੇ ਘਰ ਬਚਾਏ ਜਾਣ। ਸਾਡੇ ਚਾਰ ਘਰ ਆ ਇਸ ਘਰ ਦੇ ਵਿੱਚ, ਬਸ ਚਾਰ ਘਰ, ਚਾਰਾਂ ਘਰਾਂ ਨੂੰ ਢਾਹ ਲੱਗ ਚੁੱਕੀ ਹੈ। ਇਸ ਟਾਈਮ ਫੁੱਲ ਢਾਹ ਲੱਗੀ ਹੋਈ ਹੈ।
ਫੁੱਲ ਤੇ ਫੁੱਲ ਢਾਹ ਲੱਗ ਚੁੱਕੀ ਆ, ਸਾਡੇ ਘਰ ਨੂੰ ਤੇੜਾ ਆ ਚੁੱਕਿਆ, ਪਤਾ ਨਹੀਂ ਕਿਹੜਾ ਟਾਈਮ ਆ ਡਿੱਗ ਸਕਦੇ ਆ, ਕੋਈ ਪਤਾ ਨਹੀਂ ਲੱਗਦਾ ਵੀ ਕਿਹੜਾ ਟਾਈਮ ਆ ਡਿੱਗ ਸਕਦੇ ਆ।
ਇੱਥੇ ਘੰਟੇ ਕੀ ਸਕਿੰਟਾਂ ਦੇ ਵਿੱਚ ਸਾਡੇ ਘਰਾਂ ਦੇ ਨਾਲ ਨਾਲ ਇੱਥੇ ਇੰਨਾ ਪਾਣੀ ਤੇਜ਼ੀ ਦੇ ਨਾਲ ਵੱਧਦਾ ਪਿਆ ਨਾ, ਕਿਸੇ ਟਾਈਮ ਹੀ ਡਿੱਗ ਸਕਦੇ ਆ ਘਰ, ਤਰੇੜਾਂ ਪੈਣ ਲੱਗ ਗਈਆਂ ਘਰਾਂ ਨੂੰ।
ਤੁਸੀਂ ਬੰਨ ਦੇ ਮੁੱਢੇ ਘਰ ਆ, ਤੇੜਾ ਪੈਣ ਲੱਗ ਪਈਆਂ ਘਰ ਨੂੰ। ਬਹੁਤ ਸੋਹਣਾ ਮਾਲਕ ਨੇ ਘਰ ਦਿੱਤਾ ਸੀਗਾ, ਪਰ ਹੁਣ ਲੈ ਚੱਲਿਆ, ਹੁਣ ਲੈ ਚੱਲਿਆ ਮਾਲਕ, ਪਤਾ ਨਹੀਂ ਕੀ ਚਾਹੁੰਦੇ ਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਬਚਾ ਸਕਦੇ ਘਰ ਕਿ ਨਹੀਂ ਸਰਕਾਰ?
ਸਰਕਾਰ ਸ਼ਾਇਦ ਬਚਾਊਗੀ ਕਿ ਮੁਸ਼ਕਲ ਹੀ ਆ। ਸਰਕਾਰਾਂ ਨੇ ਕੀ ਕਰਨਾ ਆ?
ਸਰਕਾਰ ਅੱਗੇ ਵੀ ਨਹੀਂ ਆਈ ਕਦੀ, ਹੁਣ ਸਰਕਾਰ ਨੇ ਕਿੱਥੇ ਆਉਣਾ?
ਸਰਕਾਰ ਆਉਂਦੀ ਆ ਸਾਡੇ ਤੱਕ? ਕੋਈ ਨਹੀਂ ਸਰਕਾਰ ਆਉਂਦੀ, ਬਸ ਸਾਡੇ ਤੱਕ ਵੋਟਾਂ ਲੈ ਕੇ ਚੱਲ ਜਾਂਦੀ ਆ, ਗਰੀਬਾਂ ਬੰਦਿਆਂ ਨੂੰ ਕੋਈ ਨਹੀਂ ਪੁੱਛਦਾ।
ਸਰਕਾਰ ਵੋਟ ਲੈ ਕੇ ਬਸ ਚਲੇ ਜਾਂਦੇ, ਉਸ ਤੋਂ ਬਾਅਦ ਪਤਾ ਹੀ ਨਹੀਂ ਲੈਂਦੇ ਕਿਸੇ ਦਾ।